ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਬਾਬਾ ਸੁਖਮੰਦਰ ਸਿੰਘ ਜੀ ਵੱਡੀਆਂ ਸ਼ਖਸੀਅਤਾਂ ਨੇ। ਬਾਬਾ ਸ਼ਿੰਦਰ ਸਿੰਘ ਜੀ ਕਹਿੰਦੇ ਯੋਗ ਗਵਾਹੀ ਹੈ, ਵੱਡੇ ਆਸ਼ੀਰਵਾਦ ਨੇ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਜਿਹੜੇ ਮੂੰਹ ਚੋਂ ਵਾ ਕੇ ਨਿਕਲ ਗਏ ਉਹ ਬਿਰਥੇ ਨਹੀਂ,
ਉਹ ਬਿਰਥੇ ਨਹੀਂ ਜਾਣੇ। ਕੋਟਲੀ ਵਾਲਾ ਤੇ ਉਧਰਲੇ ਪਾਸੇ ਭੀਮ ਦੀ ਟੱਕਰ ਟੱਕਰ ਟੱਕਰ। ਆ ਬੱਲੇ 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 ਬੱਲੇ, ਉੱਠੇ ਹੋਣਾ ਪੈਣਾ ਹੈ। ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਫਾਈਨਲ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਕਿਲੀ ਚਹਿਲਾਂ ਵਾਲੇ ਦੀ ਕਬੱਡੀ ਮੇਰੇ ਮਿੱਤਰੋ। ਆਓ ਚਿਰਾਗ, ਆਓ ਚਿਰਾਗ, ਆਓ ਚਿਰਾਗ ਮਈਆਂ ਵਾਲ ਗਿਆ। ਆਓ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਉਸੇ ਲਾਡੀਆ ਸੁਭਰਾਵਾਂ ਵਾਲਾ।
ਆਓ ਲਾਡੀ ਸੁਭਰਾਵਾਂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਲਾ ਗੁਰਵਿੰਦਰ, ਗੁਰਵਿੰਦਰ, ਗੁਰਵਿੰਦਰ। ਹਰ ਸਰਪੰਚ ਨੇ ਕਿਹਾ ਇਕਵੰਜਾ ਸੌ ਦਿਆਂਗੇ। ਆਓ ਸਾਹਮਣੇ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ। ਆਓ ਬਾਈਕ।
ਮਿਹਰ ਕਰੇ ਪ੍ਰਮਾਤਮਾ, ਅਗਲੇ ਸਾਲ ਹੋਰ ਦੁੱਖ ਟੁੱਟਣੇ ਆ, ਕੰਮ ਤੇ ਕਹਿੰਦੇ ਵਾਧਾ ਹੀ ਆਣਾ, ਗੁੱਡੀ ਦੇ ਸਿਖਰਾਂ 'ਚ ਹੀ ਹੋਣੀ ਹੈ। ਮਿਹਰ ਕਰੇ ਪ੍ਰਮਾਤਮਾ, ਇਹ ਦਿਲੋਂ ਦੁਆਵਾਂ ਸਭ ਦੇ ਲਈ। ਓਏ ਚੱਲ ਚੱਲ,
ਆ ਚੱਕ, ਆ ਚੱਕ, ਆ ਚੱਕ, ਤੋੜ ਤੇ ਦੁੱਖ ਗੱਭਰੂ ਨੇ। ਗੁਰਲਾਲ ਪੰਦਰੀ ਸਾਡਾ ਭਰਾ ਲਾਈਵ ਜੁੜਿਆ ਹੈ।
ਸ਼ੇਰੇ ਦੇ ਨੰਬਰ ਵੇ ਖੁੱਲ ਗਈ ਪਟਕ ਦੇਣੇ ਅੱਖ ਦੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਇਹ ਸਾਬਾ ਕਿਹੜੀ ਅਫਗਾਨਾ ਵਾਲਾ, ਧਰਤ ਕਹਿੰਦੇ ਮਾਝੇ ਇਲਾਕੇ ਦੀ ਆ, ਬਠਿੰਡਾ ਦੇ ਕਹਿੰਦੇ ਅੰਮ੍ਰਿਤਸਰ ਮੇਰੇ ਮਿੱਤਰੋ, ਕਦੇ ਗੁਰਦਾਸਪੁਰ ਦੀ ਗੱਲ, ਕਦੇ ਪਠਾਨਕੋਟ, ਕਦੇ ਤਰਨ ਤਾਰਨ, ਇਹ ਫਿਰ ਕਹਿੰਦੇ ਦੂਜੇ ਪਾਸੇ ਮਾਲਵਾ।
ਏ ਬਠਿੰਡਾ ਬੀਕਾਨੇਰ, ਬਠਿੰਡਾ ਬੀਕਾਨੇਰ, ਜੀਤ ਕੋਟਲੀ ਤੇ ਅਫਗਾਨਾ ਵਾਲਾ ਹੈ। ਬੱਲੇ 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 ਬੱਲੇ,
ਆਓ ਚੰਦਰੇ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ।
ਆ ਦੁਨੀਆ ਨੇ ਨਜ਼ਾਰਾ ਲੈ ਲਿਆ।
ਆਪਣੇ ਕਹਿੰਦੇ ਸ਼ੇਰੇ ਦੀ ਕਬੱਡੀ ਪੈ ਰਹੀ ਹੈ ਅੱਜ, ਕਹਿੰਦੇ ਪੱਧਰੀ ਪਿੰਡ ਦੀ ਧਰਤੀ ਹੈ, ਬਾਬਾ ਸ਼ਿੰਦਰ ਸਿੰਘ ਜੀ ਦੀ ਕਿਰਪਾ ਹੈ। ਪਰ ਇੱਧਰ ਕਹਿੰਦੇ ਪੜਾਕੇ ਪੜਾਕੇ, ਉਹ ਪੜਾਕੇ ਪੈ ਗਏ ਮੇਰੇ ਮਿੱਤਰੋ। ਵੀਰਾ ਕੋਟੀਆ
ਏ ਬੱਲੇ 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 ਬੱਲੇ,
ਓਏ ਅੱਜ ਸੌਵਾਂ ਚ ਨਹੀਂ ਓਏ, ਹਜ਼ਾਰਾਂ ਚ ਦਿੱਤੇ ਜਾ ਰਹੇ ਆ। ਨਹੀਂ ਹਜ਼ਾਰਾਂ ਚ ਪੰਜ ਹਜ਼ਾਰ।
ਹਜ਼ਾਰਾਂ ਹਜ਼ਾਰਾਂ ਹੀ ਦਿੱਤੇ ਜਾ ਰਹੇ ਆ। ਉਹ ਮੀਰਾ ਕੋਟੀਆ ਕਹਿੰਦੇ ਕਾਰ ਸਿੰਘ ਉਹਨਾਂ ਨੇ ਸਜਾਇਆ ਹੋਇਆ ਹੈ। ਵੱਡੀਆਂ ਰੌਣਕਾਂ ਲੱਗਦੀਆਂ ਹਰ ਸਾਲ ਮਾਰਚ ਦੇ ਮਹੀਨੇ। ਆਓ ਸਾਹਮਣੇ ਕਬੱਡੀ ਆ ਚੱਕ, ਰੌਲਾ ਨਹੀਂ, ਰੌਲਾ ਨਹੀਂ, ਰੌਲਾ ਨਹੀਂ।
ਆਓ ਸਾਹਮਣੇ ਰੌਲਾ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਦੀ ਖੇਡ ਹੈ, ਤੁਸੀਂ ਵੀਰ ਹੋ, ਪਿਆਰ ਨਾਲ ਇਹ ਖੇਡ ਪਿਆਰ ਦੀ ਹੈ। ਰਿਪੋਰਟਾਂ ਓਕੇ ਹੈ। ਇਧਰ ਕਹਿੰਦੇ ਰੇਡ ਪੈ ਰਹੀ ਹੈ। ਆਓ ਸਾਹਮਣੇ ਕਹਿੰਦੇ ਭੀਮ ਕਬੱਡੀ ਪਾ ਰਿਹਾ, ਚਾਰੇ ਪਿਆਰ ਪਰ ਪਿਆਰ ਨੇ। ਉਹ ਜਦੋਂ ਵੱਜਿਆ ਪੰਜਾਬੀਆਂ ਦਾ ਮੁਗਜੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ।
ਉਹ ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ ਮੈਂ, ਚੱਕ ਦੂੰ। ਜੀਤ ਕੋਟਲੀ ਵਾਲਾ ਹੱਟ ਪਾਸੇ, ਬੱਲੇ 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 ਬੱਲੇ।
ਕਬੱਡੀ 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 ਕਬੱਡੀ।
ਚੱਲ ਆ।
ਓ ਭੰਗੜੇ ਪੈ ਗਏ।
ਹਾਂਜੀ, ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਨਾਲ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।